ਕਮੇਟੀ ਦੇ ਸਾਬਕਾ ਪ੍ਰਧਾਨ ਰਮੇਸ਼ ਚੰਦਰ ਸ਼ਰਮਾ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸ਼੍ਰੀ ਦੁਰਗਿਆਣਾ ਕਮੇਟੀ ਦੀ ਚੱਲ ਰਹੀ ਕਮੇਟੀ ਦੇ ਅਹੁਦੇਦਾਰਾਂ ਤੇ ਕਈ ਤਰ੍ਹਾਂ ਦੇ ਆਰੋਪ ਲਾਏ ਹਨ। ਦੂਸਰੇ ਪਾਸੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਨੇ ਇਹਨਾਂ ਆਰੋਪਾਂ ਨੂੰ ਸਿਰੇ ਤੋਂ ਨਕਾਰਿਆ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਤੀਰਥ ਦੇ ਵਿਕਾਸ ਲਈ ਕੰਮ ਕਰਨਾ ਚਾਹੀਦਾ ਹੈ।
ਇਸ ਤਰ੍ਹਾਂ ਹੈ ਕਿ ਜਦੋਂ ਲੋਕਾਂ ਨੇ ਉਹਨਾਂ ਦੀ ਕਮੇਟੀ ਚੁਣ ਲਈ ਹੈ, ਅਸੀਂ ਹਾਰ ਗਏ ਤੇ ਅਸੀਂ ਆਖਿਆ ਵੀ ਚਲੋ ਪਰਮਾਤਮਾ ਨੇ ਜਾਂ ਮੈਂਬਰਾਂ ਨੇ ਉਹਨਾਂ ਨੂੰ ਓਪਰਚੁਨਿਟੀ ਦਿੱਤੀ ਹੈ ਤੇ ਉਹ ਸੇਵਾ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਔਰ ਇਸ ਕਰਕੇ ਅਸੀਂ ਕੋਈ ਉਹਨਾਂ ਤੇ ਆਬਜੈਕਸ਼ਨ ਨਹੀਂ ਕੀਤਾ ਵੀ ਆਪਣੇ ਤੌਰ ਤੇ ਸੇਵਾ ਕਰਨ, ਅਸੀਂ ਬੜਾ ਚਿਰ ਸੇਵਾ ਕਰਦੇ। ਇਸ ਨਤੀਜੇ ਤੇ ਪਹੁੰਚੇ ਹਾਂ ਵੀ ਉਹ ਸੇਵਾ ਨਹੀਂ ਕਰਦੇ, ਇਹ ਵੀ ਲੋਟੂ ਟੋਲਾ ਇਕੱਠਾ ਹੋ ਗਿਆ। ਜਿਵੇਂ ਪਹਿਲਾਂ ਹੋਇਆ ਸੀ ਤੇ ਅਸੀਂ ਸਾਰਿਆਂ ਨੇ ਤੁਹਾਡੀ ਇਮਦਾਦ ਦੇ ਨਾਲ ਉਹਨਾਂ ਨੂੰ ਇੱਥੋਂ ਕੱਢਿਆ। ਹੁਣ ਪੋਜੀਸ਼ਨ ਇਹ ਬਣ ਗਈ ਹੈ ਵੀ ਕੋਈ ਵੀ ਜਗ੍ਹਾ ਤੇ ਬਗੈਰ ਕਮਿਸ਼ਨ ਦੇ, ਬਗੈਰ ਹੇਰਾਫੇਰੀ ਦੇ ਦੁਰਗਿਆਣਾ ਦਾ ਕੰਮ ਨਹੀਂ ਹੁੰਦਾ। ਜੇ ਤੁਹਾਡੇ ਕੋਲੋਂ ਪ੍ਰਧਾਨਗੀ ਨਹੀਂ ਸਾਂਭੀ ਜਾਂਦੀ ਤੇ ਰਿਜ਼ਾਈਨ ਕਰ ਦਿਓ। ਘੱਟੋ ਘੱਟ ਜਨਰਲ ਹਾਊਸ ਦੀ ਮੀਟਿੰਗ ਜਿਹੜੀ ਇੰਨੇ ਸਾਲਾਂ ਤੋਂ ਨਹੀਂ ਹੋਈ, ਜਨਰਲ ਹਾਊਸ ਦੀ ਮੀਟਿੰਗ ਬੁਲਾ ਕੇ ਉੱਥੇ ਇਹ ਬਿਆਨ ਦਿਓ ਵੀ ਜਿਹੜੀ ਕਮੇਟੀ ਇਹ ਆਪੇ ਬਣੀ ਹੈ, ਉਹ ਕਮੇਟੀ ਕਰਪਟ ਹੈ, ਇਹਨੂੰ ਕਮੇਟੀ ਨੂੰ ਡਿਸੋਲਵ ਕਰੋ ਤੇ ਨਵੇਂ ਬੰਦੇ ਚੁਣੇ ਜਨਰਲ ਹਾਊਸ।
ਪਹਿਲੀ ਗੱਲ ਤੇ ਇਹ ਗਲਤ ਹੈ ਕਿ ਦੂਜੀ ਚਿੱਠੀ ਵੀ ਕੱਢੀ ਸੀ।
ਉਹਨਾਂ ਨੇ ਕਿਹਾ ਸੀ।
ਉਹਨਾਂ ਨੇ ਕਿਹਾ ਗਲਤ ਸੀ। ਇੱਕ ਚਿੱਠੀ ਕੱਢੀ ਸੀ, ਉਹਦਾ ਜੋ ਜਵਾਬ ਆਣਾ ਸੀ ਆ ਗਿਆ, ਠੀਕ ਹੈ। ਉਹਦੇ 'ਚ ਅਸੀਂ 90% ਨਾਲ ਕਨਵਿੰਸਡ ਹਾਂ, 10% ਤਾਂ ਹੋਰ ਆਉਣਾ ਹੈ। मुझे खुशी है कि मेरे टाइम पर 100% तो नहीं, लेकिन जो बड़े बड़े अधिकारी गाली निकालते थे ना, उन पर काफ़ी मात्रा में नियंत्रण हो चुका है और मुझे पूरा भरोसा है कि ये नवरात्रों के बाद वो भी नहीं रहेगी।
तो जो 6 लाख की बात थी।
6 लाख की बात थी, हमें लगा गलत हुआ है, हमने उनको नोटिस दे दिया, उन्होंने जवाब दे दिया। निकालने का ढंग गलत था, निकालने का ढंग गलत था, लेकिन बाद में रेक्टिफाई करते हुए वो पैसा जिस काम के लिए था वहाँ उन्होंने खर्च दिया और 2 लाख का कार्ड हमें वापस कर दिया।